ਪੰਜਾਬ ਕੈਮਿਸਟ ਐਸੋਸੀਏਸ਼ਨ ਦੀ ਈਸੀ ਬਾਡੀ ਦੀ ਮੀਟਿੰਗ ਜ਼ਿਲ੍ਹਾ ਸੰਗਰੂਰ ਵਿੱਚ ਹੋਈ, ਜਿਸ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਤੋਂ ਆਈਆਂ ਇਕਾਈਆਂ ਦੇ ਮੈਂਬਰਾਂ ਨੇ ਭਾਗ ਲਿਆ ਅਤੇ ਪੰਜਾਬ ਦੀ ਨਵੀਂ ਬਾਡੀ ਦਾ ਗਠਨ ਕੀਤਾ ਗਿਆ। ਇਸ ਮੌਕੇ ਕੈਮਿਸਟਾਂ ਨੇ ਕਿਹਾ ਕਿ ਸ਼ੈਡਿਊਲ ਐਚ ਵਨ ਨੂੰ ਹਟਾਉਣ ਦੇ ਲਈ ਉਹ ਸਰਕਾਰ ਨੂੰ ਅਪੀਲ ਕਰਦੇ ਹਨ, ਕਿਉਂਕਿ ਇਹ ਸਿਰਫ ਪੰਜਾਬ ਵਿੱਚ ਹੀ ਲਾਗੂ ਹੈ। ਇਸ ਦੇ ਨਾਲ ਹੀ ਕੈਮਿਸਟਾਂ ਦਾ ਕਹਿਣਾ ਸੀ ਕਿ ਉਹ ਨਸ਼ੇ ਦੇ ਮੁੱਦੇ ਤੇ ਪੰਜਾਬ ਪੁਲਿਸ ਅਤੇ ਸਰਕਾਰ ਨੂੰ ਸਹਿਯੋਗ ਦੇਣ ਲਈ ਤਿਆਰ ਹਨ।
ਤੁਹਾਨੂੰ ਕੀ ਆ, ਇਹ ਸਾਡੀ ਈਸੀ ਦੀ ਅੱਜ ਮੀਟਿੰਗ ਹੈ। ਪੂਰੇ ਪੰਜਾਬ ਤੋਂ ਸਾਡੇ ਡਿਸਟ੍ਰਿਕਾਂ ਦੇ ਪ੍ਰਧਾਨ, ਸੈਕਟਰੀ ਆਪਣੀ ਟੀਮ ਦੇ ਨਾਲ ਇੱਥੇ ਹਾਜ਼ਰ ਹੋਏ ਨੇ। ਜੋ ਏਜੰਡਾ ਸਾਡਾ, ਉਹ ਅਸੀਂ ਡਿਸਕਸ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਮਤਾ ਪਾਸ ਕੀਤਾ ਹੈ ਕਿ ਸ਼ਡਿਊਲ ਐਚ ਵਨ ਰਜਿਸਟਰ, ਜੋ ਕਿ ਆਮ ਕੈਮਿਸਟ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦੇ ਰਿਹਾ, ਅਸੀਂ ਉਹ ਡਿਪਾਰਟਮੈਂਟ, ਸਰਕਾਰ ਕੋਲੇ ਮੰਗ ਕਰਾਂਗੇ ਕਿ ਇਹਨੂੰ ਸ਼ਡਿਊਲ ਐਚ ਵਨ ਰਜਿਸਟਰ, ਜਿਹੜਾ ਕਿ ਇਕੱਲਾ ਪੰਜਾਬ ਦੇ ਵਿੱਚ ਲਾਗੂ ਹੈ, ਇਹਨੂੰ ਬੰਦ ਕੀਤਾ ਜਾਵੇ। ਔਰ ਪੰਜਾਬ ਦੇ ਵਿੱਚ ਡਰੱਗ ਪਾਲਿਸੀ, ਜਿਹੜੀ ਕਿ ਹਿੰਦੁਸਤਾਨ 'ਚ ਸਾਰੀਆਂ ਕੈਮਿਸਟ ਸ਼ਾਪਸ ਨੇ ਪੰਜਾਬ ਦੇ, ਉਹ ਚੱਲਦੀਆਂ ਨੇ under Drug and Cosmetic Act ਦੇ ਵਿੱਚ, ਲੇਕਿਨ Punjab is the only state ਜਿੱਥੇ ਇਹ ਜਿਹੜੀ ਪਾਲਿਸੀ ਹੈ, ਜਿਹੜਾ ਇਹ ਕਾਨੂੰਨ ਹੈ, ਉਹ ਕੰਡੀਸ਼ਨਸ ਦੇ ਨਾਲ ਲੱਗਿਆ ਹੋਇਆ। ਸੋ ਅਸੀਂ ਬਹੁਤ ਜਲਦੀ ਸੀਐਮ ਸਾਹਿਬ ਨੂੰ ਮਿਲਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜਿਵੇਂ ਬਾਕੀ ਸਟੇ- ਸਟੇਟਾਂ ਦੇ ਵਿੱਚ ਡਰੱਗ ਐਂਡ ਕਾਸਮੈਟਿਕ ਐਕਟ ਲੱਗਿਆ ਹੋਇਆ, ਸੇਮ ਇਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ। ਜਿਹੜੀਆਂ ਪਿਛਲੀਆਂ ਸਟੇਟਾਂ ਨੇ, ਅ, ਪਿਛਲੀ ਸਰਕਾਰਾਂ ਨੇ ਇਹਦੇ ਵਿੱਚ ਕੰਡੀਸ਼ਨਾਂ ਲਾਤੀਆਂ ਸੀ, ਉਹ ਸਾਰੀਆਂ ਬੰਦ ਕੀਤੀਆਂ ਜਾਣ। ਲਈ ਦਵਾਈਆਂ ਬੰਦੇ, ਅਸੀਂ ਤਾਂ ਉਹਨਾਂ ਸਰਕਾਰ ਨਾਲ ਸਹਿਯੋਗ ਕਰਾਂਗੇ, ਲੇਕਿਨ ਇਹਨੂੰ ਚੈੱਕ ਕਰਨ ਦਾ ਪੈਮਾਨਾ ਡਿਪਾਰਟਮੈਂਟ ਦਾ, ਸਰਕਾਰ ਦਾ, ਅਸੀਂ ਉਹਨਾਂ ਨਾਲ ਪੂਰਾ ਸਹਿਯੋਗ ਦੇਵਾਂਗੇ।
ਸਾਡਾ ਜਿਹੜਾ ਮੀਟਿੰਗ ਦਾ ਸਟੇਟ ਲੈਵਲ ਅਸੀਂ ਜਿਹੜਾ ਮੀਟਿੰਗ ਬੁਲਾਈ ਸੀ, ਸਾਨੂੰ ਪ੍ਰਧਾਨ ਜੀ ਨੇ ਹੁਕਮ ਕੀਤਾ ਸੀ ਕਿ ਸੰਗਰੂਰ ਦੇ ਵਿੱਚ ਪੰਜਾਬ ਸਟੇਟ ਦੀ ਮੀਟਿੰਗ ਬੁਲਾਈ ਜਾਵੇ, ਤਾਂ ਅਸੀਂ ਉਹਦਾ ਅਰੇ- ਉਹ ਅਰੇਂਜਮੈਂਟ ਕੀਤਾ। ਉਹਦੇ ਸੰਬੰਧੀ ਅਸੀਂ ਅੱਜ ਮੀਟਿੰਗ ਬੁਲਾਈ ਹੈ। ਪੰਜਾਬ ਦੇ ਸਾਰੇ ਪੰਜਾਬ ਦੇ ਪ੍ਰਧਾਨ, ਸੈਕਟਰੀ ਜਿਹੜੇ ਉਹ ਅੱਜ ਇਕੱਠੇ ਹੋਏ ਆ। ਅਸੀਂ ਉਹਨਾਂ ਆਇਆਂ ਦਾ ਸਾਰਿਆਂ ਦਾ ਧੰਨਵਾਦ ਕੀਤਾ ਤੇ ਉਹ ਅੱਜ ਮੀਟਿੰਗ ਬੁਲਾਈ ਹੈ। ਤੇ ਸੈਕੰਡਲੀ ਇਹ ਸੀਗਾ, ਅੱਜ ਅਸੀਂ ਪੰਜਾਬ ਸਟੇਟ ਦੀ ਜਿਹੜੀ ਨਵੀਂ ਬਾਡੀ ਅੱਜ ਅਨਾਉਂਸ ਦੁਬਾਰਾ ਕੀਤੀ ਹੈ, ਇਹਨਾਂ ਦੁਬਾਰਾ ਤਿੰਨ ਸਾਲ ਦਾ ਟਾਈਮ ਅਸੀਂ ਦੁਬਾਰਾ ਫੇਰ ਦਿੱਤਾ।
ਸੇਮ ਉਹੀ ਉਹਦੇ
ਉਹੀ ਬੋਡੀ ਸਾਡੀ ਸਾਰੀ ਹੈ, ਉਹੀ ਅਹੁਦੇਦਾਰ ਸਾਡੇ ਜੀ, ਪ੍ਰਧਾਨ ਜੀ ਸੀ ਅਸ਼ੋਕ ਗੋਇਲ ਜੀ, ਸੈਕਟਰੀ ਸਰਦਾਰ ਮਨਮੋਹਨ ਸਿੰਘ ਜੀ ਤੇ ਜੁਆਇੰਟ ਸੈਕਟਰੀ ਸਾਡੇ ਰਕੇਸ਼ ਭਿੱਖੀ ਜੀ। ਪੰਜ ਜਿਹੜੇ ਉਹ ਟਿੱਕਾ ਦਲੀਪ ਸਿੰਘ ਸਾਡੇ ਚੇਅਰਮੈਨ ਜੀ। ਪੰਜ ਜਿਹੜੇ ਪਹਿਲੇ ਮੇਨ ਸੀਗੇ ਸਾਡੇ, ਉਹ ਐਜੀਟੀ ਕਰਤੇ, ਬਾਕੀ ਅੱਗੇ ਪ੍ਰਧਾਨ ਜੀ ਨੂੰ ਅਧਿਕਾਰ ਦਿੱਤੇ ਕਿ ਜਿਹਨੂੰ ਮਰਜ਼ੀ ਜਿਸ ਤਰ੍ਹਾਂ ਵੀ ਉਹ ਕਰ।
ਪ੍ਰਧਾਨ ਜੀ ਤੁਹਾਨੂੰ
ਕੋਈ ਕਿਸੇ ਵੀ ਕੈਮਿਸਟ ਨਸ਼ੇ ਦੇ ਪ੍ਰਤੀ ਕੋਈ ਅਸੀਂ ਮਦਦ ਨਹੀਂ ਕਰਦੇ। ਅਸੀਂ ਪਿੱਛੇ ਡੀਸੀ ਸਾਹਿਬ ਨਾਲ ਵੀ, ਡੀਆਈਜੀ ਪੰਜਾਬ ਆਏ ਸੀਗੇ ਸੰਗਰੂਰ ਪਟਿਆਲਾ ਰੇਂਜ ਦੇ, ਅਸੀਂ ਉੱਥੇ ਵੀ ਇਹੀ ਕਿਹਾ ਕਿ ਅਸੀਂ ਕਿਸੇ ਵੀ ਕੈਮਿਸਟ ਜਿਹੜਾ ਕੋਈ ਨਸ਼ਾ ਵੇਚਦਾ, ਪਹਿਲੀ ਗੱਲ ਸਾਡੇ ਸੰਗਰੂਰ ਕੋਈ ਹੈ ਹੀ ਨਹੀਂ, ਕਿਤੇ ਵੀ ਕੋਈ ਕੈਮਿਸਟ ਨਸ਼ਾ ਨਹੀਂ ਵੇਚਦਾ। ਕੈਮਿਸਟ ਜਿਹੜਾ ਦਵਾਈਆਂ ਵੇਚਦੇ, ਨਾ ਕਿ ਨਸ਼ਾ ਵੇਚਦੇ। ਤੇ ਇਹ ਸਾਨੂੰ ਗਲਤ ਬਦਨਾਮ ਕੀਤਾ ਜਾ ਰਿਹਾ ਹੈ। ਉਦੋਂ ਬਾਅਦ ਸਾਨੂੰ ਐਸਐਚਓ ਸਾਹਿਬ ਨੇ ਬੁਲਾਇਆ ਸੀਗਾ ਔਰ ਸਿਟੀ 'ਚ ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਸਾਰਾ ਪਤਾ ਕਿੱਥੇ ਨਸ਼ਾ ਵਿਕਦਾ, ਉੱਥੇ ਤੁਸੀਂ ਜਾਂਦੇ ਨਹੀਂ। ਕੈਮਿਸਟਾਂ ਨੂੰ ਅਨਨੈਸੈਸਰੀ ਬਦਨਾਮ ਕੀਤਾ ਜਾ ਰਿਹਾ ਹੈ, ਇਹਨਾਂ ਨੂੰ ਹਊਆ ਬਣਾ ਕੇ ਸਾਨੂੰ ਡਰਾਇਆ ਜਾ ਰਿਹਾ ਬੇਮਤਲਬ। ਅਸੀਂ ਇਸ ਚੀਜ਼ ਦੇ ਬਿਲਕੁਲ ਖਿਲਾਫ ਹਾਂ।
ਫਿਰ ਐਸਐਚਓ ਸਾਹਿਬ ਦਾ ਕੀ ਜਵਾਬ?
ਐਸਐਚਓ ਸਾਹਿਬ ਨੂੰ ਅਸੀਂ ਕਿਹਾ, ਮੈਂ ਕਿਹਾ ਜੀ, ਉਹ ਸਾਨੂੰ ਲੇਟੈਸਟ ਰਿਪੋਰਟ ਮਿਲੀ ਸੀ ਸਾਨੂੰ ਦੋ ਦਿਨ ਪਹਿਲਾਂ ਹੀ ਕਿ ਲੇਬਰ ਚੌਂਕ ਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ, ਲੜਕੀਆਂ ਆ ਕੇ ਚਿੱਟਾ ਵੇਚ ਕੇ ਜਾਂਦੀਆਂ। ਤਾਂ ਐਸਐਚਓ ਨੇ ਕਿਹਾ, ਕਹਿੰਦਾ ਮੈਂ ਦੋ ਦਿਨ ਪਹਿਲਾਂ ਉਰੇ ਉਰੇ ਦੋ ਬੰਦੇ ਅਰੈਸਟ ਕੀਤਾ। ਮੈਂ ਦੱਸੋ ਕਿ ਉਹ ਕੈਮਿਸਟ? ਕਹਿੰਦਾ ਨਾ ਜੀ। ਮੈਂ ਫਿਰ ਸਾਡੇ ਇਲਜ਼ਾਮ ਕਿਉਂ ਲਾਏ ਜਾ ਰਹੇ ਨੇ?
ਫੜੇ ਤੁਸੀਂ ਅਨਨਾਊਨ ਬੰਦੇ, ਔਰ ਮੈਂ ਤੁਸੀਂ ਬਸਤੀਆਂ ਜਾਓ ਜੀ, ਅਸੀਂ ਨਾਲ ਆ ਤੁਹਾਡੇ, ਬਸਤੀਆਂ ਜਾ ਕੇ ਤੁਹਾਨੂੰ ਉੱਥੇ ਝੋਲੇ ਭਰ ਮਿਲਣਗੇ। ਮੈਂ ਸੰਗਰੂਰ ਜ਼ਿਲ੍ਹੇ ਨੂੰ ਤਿੰਨ ਉ- ਉਰੇ ਮਤਲਬ ਕਿ ਬਾਰਡਰ ਪੈਂਦੇ ਨੇ ਜਿੱਥੋਂ ਹਰਿਆਣੇ ਦੇ ਵਿੱਚੋਂ ਨਸ਼ਾ, ਜਿੱਥੇ ਕੋਈ ਪਾਬੰਦੀ ਨਹੀਂ, ਜਿੰਨੇ ਮਰਜ਼ੀ ਮੈਡੀਸਨ ਖਰੀਦੋ, ਕੋਈ ਉੱਥੇ ਪਾਬੰਦੀ ਨਹੀਂ ਹੈ। ਉੱਥੋਂ ਨਸ਼ਾ ਸਰੇਆਮ ਉਰੇ ਆ ਰਿਹਾ, ਬਦਨਾਮ ਕਮਿਸ਼ਨਰ ਹੋ ਰਿਹਾ, ਬਸਤੀਆਂ ਵਿੱਚ ਨਸ਼ਾ ਵਿਕ ਰਿਹਾ, ਉੱਥੇ ਜਾ ਕੇ ਤੁਸੀਂ ਛਾਪੇ ਮਾਰੋ।
ਜਿਸ ਤਰ੍ਹਾਂ ਸਾਡੇ ਇਹਨਾਂ ਨੇ ਵੀਰ ਜੀ ਨੇ ਕਿਹਾ ਆ ਵੀ ਨਸ਼ਾ ਜਿਹੜਾ ਆ ਉਹ ਕੈਮਿਸਟ ਨਹੀਂ ਵੇਚਦਾ, ਮੈਂ ਫਿਰ ਇਹ ਕਹਿੰਦਾ ਆ, ਕੈਮਿਸਟ ਸਿਰਫ ਦਵਾਈ ਵੇਚਦਾ ਆ, ਨਸ਼ਾ ਨਹੀਂ ਵੇਚਦਾ। ਸੋ ਜਿਹੜੇ ਨਸ਼ੇ ਵੇਚਦੇ ਆ, ਤੁਸੀਂ ਉਹਨਾਂ ਨੂੰ ਫੜੋ, ਉਹਨਾਂ ਤੇ ਕਾਰਵਾਈ ਕਰੋ। ਕੈਮਿਸਟ ਪਰਿਵਾਰ ਸਾਰਾ ਪੁਲਿਸ ਪ੍ਰਸ਼ਾਸਨ ਦੇ ਨਾਲ ਹੈ, ਠੀਕ ਹੈ। ਇਹ ਨੰਬਰ ਦੋ, ਅੱਜ ਦੀ ਇਹ ਮੀਟਿੰਗ ਸੰਗਰੂਰ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਤੇ ਸੈਕਟਰੀ ਵੱਲੋਂ ਕੀਤੀ ਗਈ ਹੈ, ਪੰਕਜ ਜੀ ਤੇ ਪ੍ਰੇਮ ਜੀ ਵੱਲੋਂ। ਇਹਨਾਂ ਦਾ ਸਮੂਹ ਪੰਜਾਬ ਕੈਮਿਸਟ ਐਸੋਸੀਏਸ਼ਨ ਵੱਲੋਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਬਹੁਤ ਵਧੀਆ ਮੀਟਿੰਗ ਜਿਹੜੀ ਆ ਉਹ ਅਰੇਂਜ ਕੀਤੀ ਹੈ ਤੇ ਆਸ ਕਰਦੇ ਹਾਂ ਵੀ ਇਸੇ ਤਰੀਕੇ ਦੇ ਨਾਲ ਹੀ ਅੱਗੇ ਤੋਂ ਕੈਮਿਸਟਾਂ ਦੀ ਜਿਹੜੀ ਸੇਵਾ ਕਰਦੇ ਰਹਿਣਗੇ ਤੇ ਵਧੀਆ ਤਰੀਕੇ ਦੇ ਨਾਲ ਜਿਹੜੀ ਆ ਉਹ ਆਪਣੀ ਐਸੋਸੀਏਸ਼ਨ ਚਲਾਉਣਗੇ। ਬਹੁਤ ਬਹੁਤ ਧੰਨਵਾਦ।